ਦੀਆਂ ਰੇਡਾਂ ਪਾਉਂਦੇ ਨੇ, ਠੰਡੇ ਅ, ਜਿਗਰੇ ਦੇ ਮਾਲਕ ਨੇ, ਬਹੁਤ ਠੰਡੇ ਠੰਡੇ ਰਹਿ ਖੇਡਦੇ ਨੇ। ਟੌਪ ਦੀ ਕਬੱਡੀ ਖੇਡੀ ਇਹਨਾਂ ਨੇ ਬੀਸੀ ਦੇ ਵਿੱਚ ਖਾਸ ਕਰਕੇ। ਅ, ਸ਼ੰਕਰ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਬੈਸਟ ਰੇਡਰ ਬਣੇ ਹੋ, ਟੀਮ ਪੰਜਾਬੀ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਟੀਮ ਪੰਜਾਬੀ ਦੇ ਜਿੰਨੇ ਦਰਸ਼ਕ ਆਵਾਜ਼ ਕਰਦੇ ਆ, ਤੇ ਲੱਕੀ ਭਾਈ thank you ਤੁਹਾਡਾ।
ਕਿਆ ਬਾਤ ਹੈ, ਅੱਜ ਬਾ ਕਮਾਲ ਕਬੱਡੀਆਂ ਪਾਈਆਂ, ਦੋ ਦੋ ਵੀ ਕਬੱਡੀਆਂ ਪਾਈਆਂ ਅੱਜ ਤੁਸੀਂ। ਅ, ਸਵੇਰ ਤੋਂ ਹੀ ਮੈਨੂੰ ਗੁਰਦਿੱਤ ਨੇ ਦੱਸਿਆ ਵੀ ਸਵੇਰੇ ਵੀ ਤੁਸੀਂ ਇਕੱਠੇ ਰਹਿੰਦੇ ਹੋ, ਦੱਸਿਆ ਕਿ ਅੱਜ ਦੋ ਦੋ ਵੀ ਪਾ ਦਾਂਗੇ, ਪਰ ਅੱਜ ਕੱਪ ਚੱਕਣਾ, ਲਾਸਟ ਮੇਲਾ ਸੀ। ਅ, ਬਹੁਤ ਵਧੀਆ ਕੱਪ ਚੱਕਿਆ, ਟੀਮ ਦਾ ਬੈਲੈਂਸ ਬੜਾ ਰਿਹਾ। ਜੇ ਰੇਡਰਾਂ ਦੀ ਗੱਲ ਕਰੀਏ, ਤਿੰਨੇ ਰੇਡਰ ਤੁਹਾਡਾ ਸਾਥ ਦਿੰਦੇ ਰਹੇ, ਨਾਲ ਦੋ ਰੇਡਰ ਹੋਰ, ਤੇ ਨਾਲ ਜਾਫੀਆਂ ਨੇ ਵੀ ਅੱਜ ਕਮਾਲ ਕੀਤੀ, ਜਿਵੇਂ ਰਾਣਾ ਅਲੀ ਸ਼ਾਨ ਵੀ ਬਹੁਤ ਵਧੀਆ ਖੇਡਿਆ, ਗੁਰਦਿੱਤ ਤੇ ਨਾਲ ਦੋਨੇ ਜਾਫੀ ਜਿਹੜੇ ਤੁਹਾਡੇ ਨਾਲ ਹੈਗੇ ਆ, ਬਹੁਤ ਟੌਪ ਦੀ ਸਾਰੀ ਟੀਮ ਖੇਡੀ। ਕੀ ਕਹਿਣਾ ਚਾਹੁੰਦੇ ਹੋ?
ਟੀਮ ਦਾ ਇਦਾਂ ਜੀ, ਅੱਜ ਟੀਮ ਵਰਕ ਬਹੁਤ ਸੋਹਣਾ ਆਇਆ। ਤੁਹਾਨੂੰ ਪਤਾ, ਤੁਸੀਂ ਵੀ ਮੈਚ ਵੇਖੇ ਆ ਕਿ ਅੱਜ ਜਿੱਦਾਂ ਰਾਣਾ ਵੀ ਆ, ਰਾਣਾ ਅ, ਭਾਈ ਆਪਣਾ ਬਹੁਤ ਵਧੀਆ ਖੇਡਿਆ ਹੈ ਨਾ, ਤੇ ਗੁਰਦਿੱਤ ਤੋਂ ਜਿੱਦਾਂ ਦੀ ਆਸ ਆ ਵੀ ਮਤਲਬ ਜਿੱਦਾਂ ਦੇ ਜੱਫੇ ਲਾਵੇ ਹੈ ਨਾ, ਜਿੱਦਾਂ ਖੇਡਦਾ ਵਾ, ਅੱਜ ਖੇਡਿਆ, ਮੇਰੇ ਹਿਸਾਬ ਨਾਲ ਅੱਜ ਖੇਡਿਆ ਹੈ ਨਾ।
ਉਦਾਂ ਦੇ ਅੱਜ ਖੇਡਿਆ, ਮੈਂ ਵੀ ਇਹੀ ਗੱਲ ਕਹਿ ਕੇ ਹਟਿਆ। ਹਾਂ, ਸਹੀ ਗੱਲ ਹੈ ਜੀ।
ਅੱਗੇ ਤੇ ਅੱਗੇ ਨਹੀਂ, ਅੱਜ ਅੱਜ ਜਿੱਦਾਂ ਖੇਡਦਾ ਹੁੰਦਾ, ਉਹ ਗਏ ਉਹ ਗਏ, ਕੋਈ ਲਾਈਨੋਂ ਬਾਹਰ ਹੀ ਸੁੱਟੇ ਨੇ ਸਾਰੇ ਅੱਜ।
ਨਹੀਂ ਨਹੀਂ, ਮਜ਼ਾ ਲਿਆਂਦਾ। ਹਾਂ, ਯੈਸ ਯੈਸ ਯੈਸ,
ਹਾਂ, ਜਿੱਦਾਂ ਦੀ ਇਹਦੀ ਗੇਮ ਆ, ਮਤਲਬ ਕਿ ਪ- ਇਹਦੇ ਪੰਜ ਛੇ ਜੱਫੇ ਨਾਰਮਲ ਆ ਜਿੱਦਾਂ।
ਨਾਰਮਲ ਗੱਲ।
ਹਾਂਜੀ, ਤੇ ਬਾਕੀ ਅੱਜ ਫਿਰ ਸਾਡੇ ਪ੍ਰਮੋਟਰਾਂ ਦੀ ਵੀ ਸ਼ਿਕਾਇਤ ਸੀ ਵੀ ਜਿੱਦਾਂ ਤੁਸੀਂ ਏਡੇ ਵੱਡੇ ਰੇਟ, ਚਲੋ ਮੈਂ ਤਾਂ ਨਹੀਂ ਕਹਿੰਦਾ ਵੀ ਜਿੱਦਾਂ ਦਰਸ਼ਕ ਕਹਿੰਦੇ ਜਾਂ ਕਿੱਦਾਂ ਹੈ ਨਾ ਵੀ ਹਾਂ ਹਾਂ ਮਹਿੰਗੀ ਟੀਮ ਬਣਾਈ ਜਾਂ ਕਹਿ ਦਿੰਦੇ ਵੀ ਤੁਹਾਨੂੰ ਲਿਆ।
ਬਾਲੇ ਵਧੀਆ ਮਹਿੰਗੀ ਟੀਮ ਬਣਾਈ ਆ।
ਫਿਰ ਅਸੀਂ ਜਿੱਦਾਂ ਇਹ ਕੀਤਾ ਡਿਸਾਈਡ ਵੀ ਅਸੀਂ ਤਿੰਨਾਂ ਜਾਣਿਆਂ ਨੇ ਰੇਡਾਂ ਪਾਉਣੀਆਂ। ਪ੍ਰਮੋਟਰ ਵੀ ਕਹਿੰਦੇ ਚਲੋ ਤੁਸੀਂ ਤਿੰਨ ਪਾ ਕੇ ਵੀ, ਮੈਂ ਕਿਹਾ ਕੋਈ ਚੱਕਰ ਨਹੀਂ ਆ, ਤੁਸੀਂ ਹੁਣ ਅਸੀਂ ਆਪਣੇ ਨਾਲ ਦੇ ਰੇਡਰ ਨੂੰ ਨਹੀਂ ਡੱਕ ਸਕਦੇ ਹੈ ਨਾ। ਮੈਂ ਭਾਜੀ ਤੁ- ਤੁਸੀਂ ਜੋ ਹੁਕਮ ਕਰ ਦੋਗੇ ਅਸੀਂ ਬ- ਬੰਨੇ ਲਾ ਦਾਂਗੇ। ਉਹ ਟੀਮ ਦੀ ਜਿੱਦਾਂ ਸੈਟਿੰਗ ਕਰਦਿਆਂ ਕਰਦਿਆਂ ਹੀ ਥੋੜ੍ਹਾ ਜਿਹਾ ਟਾਈਮ ਲੱਗ ਗਿਆ।
ਸੈੱਟ ਹੋ ਗਿਆ ਕੰਮ।
ਪਹਿਲੋਂ ਵੀ ਇੱਕ ਅੱਧੇ ਜੱਫੇ ਤੇ ਜਿੱਦਾਂ ਹਾਰ ਹੁਰ ਜਾਣਾ, ਇੱਕ ਦੋ ਵਾਰੀ ਦੀਪ ਦੇ ਸੱਟ ਲੱਗ ਗਈ ਹੈ ਨਾ, ਤੇ ਆਪਾਂ ਉਦੋਂ ਵੀ ਪਹਿਲਾ ਮੈਚ ਜਦੋਂ ਸੀਜ਼ਨ ਚਾਲੂ ਹੋਇਆ ਉਹ ਵੀ ਆਪਣਾ ਉੱਤੇ ਹੀ, ਜਦੋਂ ਦੀਪ ਦੇ ਲੱਗ ਗਈ ਸੱਟ, ਫਿਰ ਤੁਹਾਨੂੰ ਪਤਾ ਇੱਕ ਅੱਧਾ ਜਦੋਂ ਬੰਦਾ ਵਧੀਆ ਉਹਦੇ ਸੱਟ ਲੱਗ ਜੇ, ਟੀਮ ਨੂੰ ਫਰਕ ਤਾਂ ਪੈਂਦਾ ਹੀ ਆ। ਹਾਂਜੀ।
ਅੱਛਾ, ਮੈਚ ਬਹੁਤ ਵਧੀਆ ਹੋਇਆ ਅੱਜ, ਸਵੇਰ ਦੇ ਬਹੁਤ ਵਧੀਆ ਮੈਚ ਹੋਏ। ਪਹਿਲਾਂ ਵੀ ਤੁਸੀਂ ਅ, ਪਹਿਲੇ ਮੈਚ ਦੀ ਗੱਲ ਕਰੀਏ, ਸਰੀ ਸਪੋਰਟਸ ਕਬੱਡੀ ਕਲੱਬ ਨੂੰ ਵਨ ਸਾਈਡਡ ਮੈਚ ਹਰਾਇਆ ਤੁਸੀਂ। ਆਸ ਸੀਗੀ ਇੰਨੇ ਨੰਬਰਾਂ ਦੇ ਮੈਚ ਰਹੋਗੇ, ਉਹ ਟੌਪ ਦੀ ਟੀਮ ਆ। ਸਵੇਰੇ ਹੀ ਮੈਚ ਪੈ ਗਿਆ ਤੁਹਾਡਾ ਸੈਮੀਫਾਈਨਲ ਔਰ ਬੜਾ ਟੌਪ ਦਾ ਤੁਸੀਂ ਵਨ ਸਾਈਡਡ ਮੈਚ ਸੱਟਿਆ। ਐਵੇਂ ਮੈਚ ਹੁੰਦਾ ਨਹੀਂ ਹੁੰਦਾ ਵੈਸੇ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਆ, ਜਿੱਦਾਂ ਲਾ ਲਓ ਵੀ ਟੀਮ ਉਹ ਵੀ ਵਧੀਆ ਵਾ, ਬਾਕੀ ਆਪਣੇ ਰੇਡ ਲਾਈਨ ਵੀ ਤੁਹਾਨੂੰ ਪਤਾ ਵਾ, ਜਿੱਦਾਂ ਲਾ ਲਓ ਵੀ ਵਧੀਆ ਕਾ- ਵ- ਮੇਰੇ ਹਿਸਾਬ ਨਾਲ ਕਾਫੀ ਵਧੀਆ ਸਾਡੀ ਰੇਡ ਲਾਈਨ।
ਹੈ ਹੀ ਵਧੀਆ, ਅੱਜ ਵਧੀਆ ਚੱਲ ਰਹੀ।
ਤੇ ਬਸ ਇਹਨਾਂ ਸਾਡੇ ਵੀ ਮਨ 'ਚ ਇਹ ਸੀ ਵੀ ਸਾਨੂੰ ਇਹ ਹਰਾ ਗਿਆ ਦੋ ਤਿੰਨ ਵਾਰੀ, ਤੇ ਚਲੋ ਅਸੀਂ ਵੀ ਕਿਤੇ ਮੰਨ ਲਓ ਵੀ ਕੰਮ ਬਰਾਬਰ ਕਰੀਏ। ਹਾਂਜੀ
ਅੱਛਾ, ਇੱਕ ਨਵਾਬ ਵਾਲਾ ਐਕਸ਼ਨ ਤੁਹਾਡਾ ਤੇ ਇੱਕ ਜਹਾਜ਼ ਵਾਲਾ ਐਕਸ਼ਨ, ਇਹ ਦੋਨੇ ਐਕਸ਼ਨ ਕਿਵੇਂ ਲਿਆਂਦੇ ਆ ਤੁਸੀਂ?
ਜੀ, ਆਹ ਤਾਂ ਇਦਾਂ ਹੀ ਆ, ਬਸ ਆਪਣੀ ਦਿਲ ਦੀ ਖੁਸ਼ੀ ਆ ਜਿੱਦਾਂ ਹੈ ਨਾ ਵੀ ਕੋਈ ਇਹ ਨਹੀਂ ਆ ਮਿੱਥ ਕੇ ਨਹੀਂ, ਕੋਈ ਸੋਚ ਕੇ ਨਹੀਂ ਆ ਤੇ ਹਨਾ।
ਤੁਹਾਡੇ ਆਪਣੇ ਮਨ ਨੂੰ ਵੀ ਖੁਸ਼ੀ ਮਿਲਦੀ ਹੈ ਐਕਸ਼ਨ ਕਰਦੇ ਹੋ।
ਹਾਂ, ਮਨ ਨੂੰ ਜਦੋਂ ਆ ਨਵਾਬ ਵਾਲਾ ਕੀਤਾ, ਬਸ ਕੁਦਰਤੀ ਰੱਬ ਵੱਲੋਂ ਆ, ਕੋਈ ਚੱਕਰ ਨਹੀਂ ਆ, ਇਦਾਂ ਬਸ ਐ ਕਰ ਦੋ ਹਨਾ ਵੀ ਮੂਡ ਜੇ ਚ ਆਪਣਾ ਠੰਡੇ ਜਿਹੇ ਸੁਭਾਅ ਨਾਲ, ਕੋਈ ਮੈਂ ਐਡਾ ਕੋਈ ਅਗਰੈਸਿਵ ਹੋ ਕੇ ਤੇ ਖੇਡਦਾ ਨਹੀਂ ਆ। ਬਸ ਜੋ ਤੁਹਾਨੂੰ ਬਾਅਦ ਜਦੋਂ ਪੈਰ ਚੱਲਦੇ ਆ ਮੇਰੇ ਹਨਾ, ਜਾਂ ਜਦੋਂ ਬਾਡੀ ਫੁੱਲ ਚੱਲਦੀ ਆ, ਉਦੋਂ ਤਾਂ ਪੂਰਾ ਕਲੋਲਾਂ ਕਰੀਦੀ ਆ, ਫਿਰ ਕੋਈ ਚੱਕਰ ਨਹੀਂ।
ਇਹ ਮਜ਼ਾ ਵੀ ਫੇਰ ਆਉਂਦਾ, ਦਰਸ਼ਕਾਂ ਨੂੰ ਵੀ ਨਜ਼ਾਰਾ ਆਉਂਦਾ ਇਸ ਤੁਹਾਡੀ ਗੇਮ ਦੇਖ ਕੇ। ਬਹੁਤ ਬਹੁਤ ਮੁਬਾਰਕਾਂ, ਤੁਸੀਂ ਬੈਸਟ ਬਣੇ ਹੋ ਅੱਜ।
ਠੀਕ ਆ, thank you ਭਾਜੀ ਤੇ ਮਿਹਰਬਾਨੀ ਤੁਹਾਡੀ।
ਸਵੈ ਸਾਹਿਬ, ਅ, ਕਿਵੇਂ ਅੱਜ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਅ, ਤੁਹਾਡੀ ਟੀਮ ਫਾਈਨਲ 'ਚ ਪਹੁੰਚੀ, ਤੁਹਾਡਾ ਕੱਪ ਸੀ ਆਪਣਾ।